ਲਓ ਜੀ ਸੰਗਤ ਜੀ, ਸਮਾਂ ਜਿਹੜਾ ਸਵੇਰ ਦਾ ਹੋ ਗਿਆ ਛੇ ਵੱਜ ਗਏ ਤੇ ਤਰੀਕ ਹੈਗੀ ਅੱਜ ਬਈ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਆਪਾਂ ਖੜੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਆਪਦੀ ਅੱਜ ਦਾ ਜਿਹੜਾ ਸਫ਼ਰ ਆਪਾਂ ਇੱਥੋਂ ਸ਼ੁਰੂ ਕਰਾਂਗੇ ਰਿਸ਼ੀਕੇਸ਼ ਤੋਂ ਹੀ। ਸਾਹਮਣੇ ਗੁਰਦੁਆਰਾ ਸਾਹਿਬ ਆ ਜੀ ਤੇ ਸਮਾਂ ਜਿਹੜਾ ਸਵੇਰ ਦਾ ਛੇ ਵੱਜ ਗਏ ਜੀ ਤੇ ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਤੇ ਹੁਣ ਆਪਾਂ ਆਪਦੇ ਸਾਈਕਲਾਂ ਦੀ ਤਿਆਰੀ ਕਰਦੇ ਹਾਂ ਜਾ ਕੇ ਤੇ ਕਰਦੇ ਹਾਂ ਅੱਜ ਦੀ ਤਿਆਰੀ ਸ਼ੁਰੂ ਜੀ। ਲਓ ਜੀ, ਸਵੇਰ ਦੇ ਸਾਢੇ ਛੇ ਹੋ ਗਏ ਜੀ ਤੇ ਆਪਾਂ ਕਰਤੀ ਤਿਆਰੀ। ਤੇ ਦੇਖੋ ਜੀ, ਬੈਗ ਬੂਗ ਕੱਸ ਲਏ ਤੇ ਸਾਹਮਣੇ ਆਪਣੇ ਬਈ ਸਾਈਕਲ ਖੜੇ ਪਾਰਕਿੰਗ ਦੇ ਵਿੱਚ ਤੇ ਇੱਧਰ ਆ ਗਿਆ ਗੁਰੂ ਘਰ ਜੀ। ਸਵੇਰ ਦਾ ਟਾਈਮ ਹੈ ਜੀ, ਕੀਰਤਨ ਚੱਲੀ ਜਾਂਦਾ ਤੇ ਇਹ ਹੈਗਾ ਜੀ ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼। ਇਹ ਦੇਖੋ ਜੀ, ਪਾਰਕਿੰਗ ਵਗੈਰਾ ਬਣੀ ਹੋਈ। ਲਓ ਜੀ ਸੰਗਤੋ, ਸਾਈਕਲ ਸੁੰਕਲ ਰੈਡੀ ਆ ਤੇ ਆ ਸਾਹਮਣੇ ਹੈ ਗੁਰਦੁਆਰਾ ਰਿਸ਼ੀਕੇਸ਼ ਤੇ ਸਵੇਰ ਦੇ ਜੀ ਸੱਤ ਵੱਜ ਗਏ ਤੇ ਹੁਣ ਆਪਾਂ ਇੱਥੋਂ ਅੱਜ ਰਵਾਨਗੀ ਕਰਾਂਗੇ। ਤੇ ਇੱਧਰ ਦੇਖੋ, ਇਹ ਸਰਾਂ ਆਈਆਂ ਤੇ ਭਾਈ ਕਨ੍ਹਈਆ ਜੀ ਦੀ ਤਸਵੀਰ ਬਣੀ ਹੋਈ ਆ। ਤੇ ਅੱਜ ਦਾ ਜਿਹੜਾ ਸਫ਼ਰ ਆਪਾਂ ਇੱਥੋਂ ਸ਼ੁਰੂ ਕਰਨ ਲੱਗੇ ਆ। ਤੇ ਲਓ ਜੀ, ਕਰੋ ਜੀ ਸੰਗਤ ਜੀ ਦਰਸ਼ਨ। ਲਓ ਜੀ, ਚੱਲਦੇ ਜੀ ਅੱਜ ਦੇ ਸਫ਼ਰ ਲਈ। ਕਰਤੀ ਤਿਆਰੀ। ਇਹ ਆ ਗਈ ਗੁਰਦੁਆਰਾ ਰਿਸ਼ੀਕੇਸ਼ ਤੇ ਸਵੇਰ ਦੇ ਸੱਤ ਵੱਜ ਗਏ ਤੇ ਸਾਈਕਲ ਆਪਣੇ ਰੈਡੀ ਆ ਜੀ ਤੇ ਚੱਲਦੇ ਹਾਂ ਅੱਗੇ ਦੇ ਸਫ਼ਰ ਲਈ। ਕਰੋ ਜੀ ਵੀਡੀਓ ਨੂੰ ਸ਼ੇਅਰ। ਲਓ ਜੀ, ਆਪਾਂ ਰਿਸ਼ੀਕੇਸ਼ ਤੋਂ ਚੱਲ ਕੇ ਜੀ ਢਾਈ ਕਿਲੋਮੀਟਰ ਆਏ ਆ ਤੇ ਇੱਥੇ ਪਹੁੰਚ ਗਏ ਆਪਾਂ। ਇੱਥੇ ਆਹ ਇਹਨਾਂ ਦਾ ਚੌਂਕ ਜਿਹਾ ਬਣਿਆ ਹੋਇਆ। ਇੱਥੇ ਬਈ ਆ ਜਿਹੜੀਆਂ ਛਾਲਾਂ ਛੂਲਾਂ ਜਿਹੀਆਂ ਮਾਰਦੇ ਆ, ਏਰੀਆ ਆ ਗਿਆ ਉਹ। ਇੱਧਰ ਆ ਦੇਖੋ ਤੇ ਸਾਹਮਣੇ ਬੋਰਡ ਵੀ ਲੱਗਿਆ, ਦੇਖੋ ਜੀ, adventure tour water sport ਬਾਰਾਂ ਮੰਥ ਓਪਨ ਆ ਜੀ। ਇਹ ਇਹ ਬਾਰਾਂ ਮਹੀਨੇ ਹੀ ਓਪਨ ਰਹਿੰਦਾ। ਦੇਖੋ, ਆਹ ਲਿਖਿਆ ਜੀ। ਤੇ ਹੁਣ ਆਪਾਂ ਇੱਧਰ ਜਾਣਾ ਆਹ ਰਸਤੇ ਤੇ। ਅੱਜ ਦਾ ਜਿਹੜਾ ਰਸਤਾ ਬਹੁਤ ਜ਼ਿਆਦਾ ਔਖਾ ਜੀ, ਬਹੁਤ ਜ਼ਿਆਦਾ ਚੜ੍ਹਾਈ ਆ। ਵੇਦ ਪ੍ਰਯਾਗ ਜਾਵਾਂਗੇ ਅੱਜ ਆਪਾਂ। ਅਸੀਂ ਕਰਦੇ ਹਾਂ ਅੱਗੇ ਦਾ ਸਫ਼ਰ ਸ਼ੁਰੂ ਤੇ ਸਾਥੀ ਆਪਣਾ ਬਾਈ ਪਿੱਛੇ ਰਹਿ ਗਿਆ ਥੋੜ੍ਹਾ ਜਿਹਾ ਤੇ ਹਜੇ ਤੱਕ ਤਾਂ ਪਹੁੰਚਿਆ ਨਹੀਂ। ਦੇਖਦੇ ਹਾਂ ਕਿੱਥੇ ਰਹਿ ਗਿਆ। ਚੜ੍ਹਾਈ ਬਹੁਤ ਅੱਜ ਜ਼ਿਆਦਾ। ਇੱਧਰ ਦੇਖੋ, ਇੱਥੋਂ ਐਂ ਜਾ ਕੇ ਤੇ ਐਂ ਚੜ੍ਹਨੀ ਆ ਬਾਈ। ਬਾਈ ਚਾਰ ਕੁ ਕਿਲੋਮੀਟਰ ਆਪਾਂ ਆ ਗਏ ਆ ਤੇ ਇੱਥੇ ਦੇਖੋ, ਆਹ ਨਦੀ ਆ ਗਈ, ਲక్ష్ਮਣ ਝੂਲੇ ਵਾਲੀ ਨਦੀ ਆ ਇਹ। ਪਾਣੀ ਦੇਖੋ ਬਹੁਤ ਜ਼ਿਆਦਾ ਤੇਜ਼ ਆ, ਫੁੱਲ ਤੇਜ਼ ਆ। ਇੱਧਰੋਂ ਆਉਂਦਾ ਪਾਣੀ ਇਹ ਦੇਖੋ ਨਦੀਆਂ ਤੇ ਆਹ ਦਰਖਤ ਸੁੱਤੇ ਪਏ ਤੇ ਇਹ ਆ ਜੀ ਵਿਊ ਇੱਥੋਂ ਦਾ।
ਦੇਖੋ ਐ ਆ, ਦੇਖੋ ਆ ਪੱਥਰ ਡਿੱਗਿਆ ਉੱਤੋਂ, ਆ ਥੋੜਾ ਜਿਹਾ ਟੋਟਾ ਡਿੱਗਿਆ, ਹੁਣ ਤਾਂ ਘਾਹ ਉੱਗਰਿਆ ਪਿਆ, ਪਹਿਲਾਂ ਕਿਤੇ ਡਿੱਗਿਆ। ਤੇ ਇੱਥੇ ਬਾਈ ਗੱਡੀਆਂ ਦੇ ਵੀ ਚੀਕ ਨਿਕਲ ਜਾਂਦੀ ਆ। ਤੇ ਆ ਬਾਈ ਆ ਗਏ ਮੋਟਰਸਾਈਕਲਾਂ ਤੇ। ਇੱਧਰ ਵੀ ਚੈੱਕ ਕਰੋ ਜੀ, ਦੇਖੋ ਜੀ, ਕਰੋ ਜੀ ਚੈੱਕ, ਪਾਣੀ ਦੇਖੋ ਆ ਰਿਹਾ ਇੱਧਰੋਂ। ਇਹ ਪਾਣੀ ਜਿਹੜਾ ਜਾ ਰਿਹਾ ਜੀ ਲਛਮਣ ਝੂਲੇ ਵਾਲੀ ਸਾਈਡ। ਤੇ ਇੱਧਰ ਤੁਹਾਨੂੰ ਦਿਖਾਉਣੇ ਆ ਪੱਥਰਾਂ 'ਚੋਂ, ਪਹਾੜਾਂ 'ਚੋਂ ਪਾਣੀ ਆ ਰਿਹਾ। ਉਹ ਦੇਖੋ ਸਾਹਮਣੇ ਪਾਣੀ ਆ ਰਿਹਾ ਪਹਾੜ ਦੇ ਵਿੱਚੋਂ, ਉਹ ਇੱਦਾਂ ਪਾਣੀ ਆਉਂਦਾ ਜੀ ਇੱਥੇ ਪਹਾੜਾਂ 'ਚੋਂ, ਉੱਪਰੋਂ ਆ ਰਿਹਾ ਪਾਣੀ ਦੇਖੋ। ਤੇ ਭਾਅ ਭੂਫ ਜੀ ਜਿਹੜੀ ਸਾਈਡ ਬਣੀ ਹੈ, ਇੱਥੋਂ ਪਾਣੀ ਆਉਂਦਾ ਜੀ ਸਾਰਾ। ਦੇਖੋ ਇਹ ਪਾਣੀ ਵਾਲੀ ਜਗ੍ਹਾ ਜੀ, ਪਾਣੀ ਆਉਂਦਾ ਜਿਹੜਾ ਜਿੱਥੇ ਭਾਫ ਜੀ ਬਣੀ ਹੋਈ ਆ ਦੇਖੋ। ਤੇ ਉਹ ਸਾਹਮਣੇ ਮੰਦਿਰ ਬਣਿਆ ਹੋਇਆ। ਤੇ ਪਾਣੀ ਦੇਖੋ ਕਿੰਨਾ ਤੇਜ਼ ਆ, ਉੱਪਰੋਂ ਦੇਖੋ ਆਪਾਂ ਕਿੰਨਾ ਉੱਪਰ ਖੜੇ ਆ ਤੇ ਫਿਰ ਵੀ ਦੇਖੋ ਪਾਣੀ ਦੀ ਸਪੀਡ ਦੇਖੋ। ਇੱਥੋਂ ਹੀ ਬਹੁਤ ਡਰ ਲੱਗਦਾ, ਕੋਲੇ ਜਾ ਕੇ ਤਾਂ ਬਈ ਡਰ ਲੱਗਣਾ ਹੀ ਲੱਗਣਾ। ਹਾਂ ਮਗਰ ਮੇਰੇ ਕੀ ਕਰਨਾ ਤੂੰ, ਨਾਲ ਚੱਲ ਮੇਰੇ, ਕਿਆ ਕਰੀ ਕੋਈ ਨਹੀਂ ਬਾਈ। ਆਹ ਦੇਖੋ ਇੱਦਾਂ ਪਾਣੀ ਆਉਂਦਾ ਪਹਾੜਾਂ ਦੇ ਵਿੱਚੋਂ, ਪਾਣੀ ਆ ਰਿਹਾ। ਇਧਰਲੇ ਪਾਸੇ ਨਦੀ ਆ, ਇੱਧਰ ਜਾ ਰਿਹਾ। ਆਹ ਦੇਖੋ ਜੀ ਪਹਾੜਾਂ ਦੇ ਨਾਲ ਨਾਲ ਦੇਖੋ ਪਾਣੀ ਆਉਂਦਾ, ਤੇ ਇੱਧਰ ਉੱਪਰੋਂ ਵੀ ਆ ਰਿਹਾ। ਆਹ ਦੇਖੋ ਸਮਝੋ ਬਾਹਰ ਆ ਬਈ, ਪਾਣੀ ਇੰਨਾ ਆਉਂਦਾ ਕਿੱਥੋਂ ਇਹ ਦੇਖੋ ਜਾਂਦਾ। ਉਹ ਆਪਣਾ ਸਾਥੀ ਵੀ ਖੜ ਗਿਆ ਬਾਈ। ਆ ਮੂਹਰੇ ਢਲਕ ਆ ਗਈ ਬਾਈ, ਬੱਸ ਕਰਾਂ ਦੀ ਢਲਕ ਜਮਾਂ। ਤੇ ਆਹ ਦੇਖੋ ਠੰਡਾ ਬਹੁਤ ਆ ਬਾਈ, ਇਹ ਠੰਡਾ ਬਹੁਤ ਜ਼ਿਆਦਾ ਠੰਡਾ ਪਾਣੀ ਆ। ਪੀ ਕੇ ਦੇਖਦੇ ਆ।
ਆਹ ਦੇਖੋ ਜੀ, ਪਾਣੀ ਆਉਂਦਾ ਪਹਾੜਾਂ 'ਚੋਂ, ਇੱਦਾਂ ਪਹਾੜਾਂ 'ਚੋਂ ਪਾਣੀ ਜਿਹੜਾ ਆਉਂਦਾ। ਦੇਖੋ ਇੱਧਰ ਵੀ ਆ ਰਿਹਾ, ਇੱਧਰ ਨੂੰ ਜਾ ਰਿਹਾ, ਤੇ ਉਹ ਆਪਣਾ ਸਾਥੀ ਵੀ ਆ ਰਿਹਾ। ਚੜ੍ਹਾਈ ਬਹੁਤ ਆਈ ਹੈ ਅੱਜ ਦਾ ਜਿਹੜਾ ਸਫ਼ਰ ਆ, ਬਹੁਤ ਜ਼ਿਆਦਾ ਚੜ੍ਹਾਈ ਵਾਲਾ। ਤੇ ਪਾਣੀ ਦੇਖੋ ਅਗਲਾ ਦਾ, ਠੰਡਾ ਪਾਣੀ ਦੇ ਹਰਿਆਲੀ ਦੇਖੋ ਕਿੰਨੀ ਹੈ। ਆਹ ਜੀ ਰਾਸਤੇ ਦੇ ਵਿੱਚ ਆਪਾਂ ਨੂੰ ਮਿਲਿਆ ਜੀ ਮੌਤ ਦਾ ਖੂਹ। ਇਹ ਦੇਖੋ ਜੀ, ਮੌਤ ਨੂੰ ਗਲੇ ਲਾਉਣ ਵਾਲਾ ਖੂਹ ਆ। ਇੱਥੋਂ ਬਈ ਉਹ ਟਾਵਰ ਜੇ ਤੋਂ ਸਿੱਟ ਦਿੰਦੇ ਆ ਪਾ ਕੇ ਰੱਸੀਆਂ ਆ। ਤੇ ਇੱਧਰ ਦੇਖੋ ਆ ਰਾਹ, ਇੱਧਰ ਵੀ ਬਈ ਇਹ ਮੌਤ ਦਾ ਖੂਹ ਹੀ ਆ ਦੇਖੋ। ਤੇ ਥੱਲੇ ਪਾਣੀ ਦੇਖੋ, ਉਹ ਬਈ ਬਈ ਘੋੜੇ ਫਿਰਦੇ ਆ ਦੇਖੋ, ਘੋੜੇ ਕਾਲੇ ਖੱਚਰ ਕਾਲੇ ਖੱਚਰ ਆ ਜੀ। ਆਹ ਦੇਖੋ ਆਹ ਨਦੀ ਆ ਗਈ ਵੱਡੀ। ਇਹ ਤਾਂ ਬਈ ਮੌਤ ਹੀ ਹੈ ਨਿਰੀ। ਅਗਰ ਤਾਰਾਂ ਹੀ ਜਾਂਦੀਆਂ, ਇਹ ਤੋਂ ਸਿੱਟ ਦਿੰਦੇ ਆ ਪਾ ਕੇ ਬਈ ਰੱਸਾ ਜਿਹਾ ਥੱਲੇ ਨੂੰ ਸਿੱਟ ਦਿੰਦੇ ਆ। ਇਹਨੂੰ ਮੌਤ ਦਾ ਖੰਜਰ ਕਹਿੰਦੇ ਜੀ। ਕਹਿੰਦਾ ਭਾਵ ਪੈਸੇ ਦੇ ਕੇ ਮੌ- ਮੌਤ ਨੂੰ ਖਰੀਦਣਾ, ਇਹ ਉਹ ਜਗ੍ਹਾ ਜੀ। ਆਹ ਦੇਖੋ ਕਿੰਨਾ ਡੂੰਘਾ, ਕਿੰਨਾ ਤੇਜ਼ ਪਾਣੀ ਆ, ਪਾਣੀ ਦੀ ਆਵਾਜ਼ ਵੀ ਤੁਹਾਨੂੰ ਸੁਣਾਈ ਦੇ ਰਹੀ ਹੋਣੀ ਆ। ਆਹ ਦੇਖੋ ਜੀ, ਪਹਾੜਾਂ 'ਚ ਜਿਹੜਾ ਪਾਣੀ ਡਿੱਗਦਾ ਦੇਖੋ। ਆਪਾਂ ਰਿਸ਼ੀਕੇਸ਼ ਤੋਂ ਜਾ ਰਹੇ ਸੀ, ਰਾਸਤੇ ਦੇ ਵਿੱਚ ਆਉਂਦਾ ਦੇਖੋ ਪਹਾੜ, ਪਾਣੀ ਡਿੱਗੀ ਜਾਂਦਾ। ਸਾਹਮਣੇ ਰੋਡ ਆ, ਗੱਡੀਆਂ ਮੋੜ ਪੈਂਦਾ ਇੱਥੋਂ। ਦੇਖੋ ਆਹ ਗੱਡੀ ਵਾਲੇ ਨੇ ਥੱਲੇ ਕੀਤੀ ਬਈ, ਗੱਡੀ ਧੋ ਕੇ ਲੈ ਗਿਆ। ਸਾਥੀ ਮੇਰਾ ਯਾਰ ਪਤਾ ਨਹੀਂ ਕਿੱਥੇ ਰਹਿ ਗਿਆ, ਪਿੱਛੇ ਰਹਿ ਰੂ ਗਿਆ ਲੱਗਦਾ, ਫਸ ਗਿਆ ਲੱਗਦਾ। ਰਸਤੇ ਦੇ ਵਿੱਚ ਰੁਕੇ ਸੀ ਤੇ ਆਪਣੇ ਜਿਹੜੇ ਪੰਜਾਬੀ ਵੀਰਾਂ ਦਾ ਲੰਗਰ ਲੱਗਿਆ ਹੋਇਆ ਦੇਖੋ, ਪਕੌੜਿਆਂ ਦਾ ਲੰਗਰ ਆ ਤੇ ਚੱਲਦਾ ਰਹਿੰਦਾ ਜੀ ਚੌਵੀ ਘੰਟੇ ਸੇਵਾ ਜੀ। ਦੇਖੋ ਇਹ ਲਿਖਿਆ ਜੀ, ਹੇਮਕੁੰਡ ਤੋਂ ਬਦਰੀਨਾਥ ਮਾਰਗ ਤੇ ਜੀ, ਵੀਹ ਮਈ ਤੋਂ ਦਸ ਅਕਤੂਬਰ ਤੱਕ ਆ ਜੀ ਲੰਗਰ ਇਹ। ਤੇ ਬਾਬਾ ਭਗਤ ਸਿੰਘ ਕੁਰੜ ਬਰਨਾਲਾ ਵੱਲੋਂ ਇਹ ਲੰਗਰ ਲੱਗਿਆ ਜੀ, ਪਕੌੜਿਆਂ ਦਾ, ਚਾਹ ਦਾ ਜੀ। ਦੇਖੋ ਜੀ, ਆਪਣੇ ਪੰਜਾਬੀ ਲੋਕਾਂ ਨੇ ਦੇਖੋ ਪਹਾੜਾਂ ਦੇ ਵਿੱਚ ਵੀ ਲੰਗਰ ਲਾਤਾ, ਜਿੱਥੇ ਪਾਣੀ ਦੀ ਬੋਤਲ ਵੀ ਬਾਈ ਇੱਥੇ ਆ ਕੇ ਚਾਲੀ ਪੰਜਾਹ ਰੁਪਏ ਦੀ ਹੋ ਜਾਂਦੀ ਆ। ਇਹ ਆਪਣੇ ਇੱਥੇ ਪੰਜਾਬੀ ਵੀਰਾਂ ਨੇ ਦੇਖੋ ਮਹਾਰਾਜ ਦੀ ਕਿਰਪਾ ਨਾਲ ਲੰਗਰ ਲਾਏ ਹੋਏ ਆ ਦੇਖੋ। ਉਹ ਜੀ ਸਾਰੇ ਸੰਗਤ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਇਹ ਹੈ ਜੀ ਗੁਰੂ ਕਾ ਲੰਗਰ, ਕੜਿਆਲ ਗਊਸ਼ਾਲਾ ਸ਼ਹਿਰ ਨਿਵਾਸੀ ਰਿਸ਼ੀਕੇਸ਼ ਵੱਲੋਂ ਆਏਗੀ। ਇੱਥੇ ਬਾਈ ਪਾਣੀ ਦੀ ਬੋਤਲ ਵੀ ਚਾਲੀ ਤੋਂ ਪੰਜਾਹ ਰੁਪਏ ਦੀ ਹੋ ਜਾਂਦੀ ਹੈ। ਦੇਖੋ ਪਹਾੜਾਂ ਦੇ ਵਿੱਚ ਆਪਾਂ ਖੜੇ ਆ, ਰਿਸ਼ੀਕੇਸ਼ ਤੋਂ ਜਦੋਂ ਆਪਾਂ ਜਾਂਦੇ ਆ ਜੀ ਜੋਸ਼ੀ ਮਠ ਨੂੰ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਦੇਖੋ ਸਿੰਘਾਂ ਨੇ ਦੇਖੋ ਲੰਗਰ ਲਾ ਛੱਡਿਆ ਜੀ। ਲੰਗਰ ਸੇਵਾ ਹੇਮਕੁੰਟ ਸਾਹਿਬ ਬਦਰੀਨਾਥ ਮਾਰਗ ਤੇ ਜੀ, ਵੀਹ ਮਈ ਤੋਂ ਦਸ ਅਕਤੂਬਰ ਤੱਕ ਆ ਜੀ। ਬਾਬਾ ਭਗਤ ਸਿੰਘ ਕੁਰੜ ਤੇ ਬਰਨਾਲੇ ਵਾਲਿਆਂ ਨੂੰ ਇਹ ਲੰਗਰ ਹੈ ਜੀ ਦੇਖੋ। ਤੇ ਜੋ ਵੀ ਸੰਗਤ ਬਈ ਹੇਮਕੁੰਟ ਸਾਹਿਬ ਨੂੰ ਆਉਂਦੀ ਹੈ, ਇੱਥੇ ਜ਼ਰੂਰ ਰੁਕ ਕੇ ਜਾਏ। ਇਹ ਗੁਰੂ ਕਾ ਲੰਗਰ ਹੈ ਜੀ। ਤੇ ਆਹ ਬਈ ਪੁਲ ਆ ਇੱਥੇ ਤੁਹਾਨੂੰ ਦਿਖਾਉਣੇ ਆ, ਆਹ ਪੁਲ ਤੇ ਜੀ। ਇੱਥੇ ਆ ਜਿਹੜੀ ਪਾਣੀ ਦੀ ਬੋਤਲ ਵੀ ਹੈ ਜੀ, ਉਹ ਵੀਹ ਰੁਪਏ ਵਾਲੀ ਚਾਲੀ ਰੁਪਏ ਦੀ ਹੋ ਜਾਂਦੀ। ਦੇਖੋ ਗੱਡੀਆਂ ਖੜੀਆਂ ਪੁਲ ਆ ਤੇ ਪੁਲ ਦੇ ਸਾਹਮਣੇ ਬਿਲਕੁਲ ਇੱਥੇ ਲੰਗਰ ਲੱਗਿਆ ਹੋਇਆ। ਤੇ ਇੱਧਰ ਚੜ੍ਹਾਈ ਹੈ ਦੇਖੋ। ਇਹ ਲੰਗਰ ਜੀ ਪਕੌੜਿਆਂ ਦਾ ਲੰਗਰ ਹੈ ਜੀ, ਚਾਹ ਦੇ ਨਾਲ ਪਕੌੜੇ ਆ। ਤੇ ਚੌਵੀ ਘੰਟੇ ਬਈ ਸੇਵਾ ਜਿਹੜੀ ਇੱਥੇ ਚੱਲਦੀ ਰਹਿੰਦੀ ਹੈ ਵੀਹ ਮਈ ਤੋਂ ਲੈ ਕੇ ਦਸ ਅਕਤੂਬਰ ਤੱਕ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਜਿਹੜੇ ਬੰਦੇ ਜੀ ਪੰਜਾਬ ਤੋਂ ਹੇਮਕੁੰਟ ਸਾਹਿਬ ਆਉਂਦੇ ਜੀ, ਇੱਥੇ ਜ਼ਰੂਰ ਰੁਕ ਕੇ ਜਾਇਆ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ। ਤੇ ਸਮਾਂ ਜਿਹੜਾ ਕਾਫੀ ਹੋ ਗਿਆ ਤੇ ਉਹ ਸਾਹਮਣੇ ਜੀ ਭੋਲੇ ਸ਼ੰਕਰ ਦੀ ਜਿਹੜੀ ਮੂਰਤੀ ਬਣੀ ਹੋਈ ਆ। ਤੇ ਇੱਧਰ ਆ ਗਿਆ ਆਪਣਾ ਜੀ ਗੁਰਦੁਆਰਾ ਸਾਹਿਬ। ਤੇ ਅੱਜ ਬਈ ਪਹੁੰਚਦੇ ਪਹੁੰਚਦੇ ਨੂੰ ਸ਼ਾਮ ਹੋ ਗਈ, ਕਿਉਂਕਿ ਰਾਸਤੇ ਦੇ ਵਿੱਚ ਇੱਕ ਜਗ੍ਹਾ ਤੇ ਪਹਾੜ ਡਿੱਗਿਆ ਸੀਗਾ, ਉੱਥੇ ਬਈ ਦੋ ਢਾਈ ਘੰਟੇ ਸਾਡੇ ਖਰਾਬ ਹੋ ਗਏ ਆਪਣੇ ਤੇ ਹਨੇਰਾ ਹੋ ਗਿਆ। ਅੱਜ ਪਹਿਲੇ ਦਿਨ ਬਈ ਸਾਨੂੰ ਸੱਤ ਤੋਂ ਉੱਪਰ ਜਿਹੜਾ ਟਾਈਮ ਹੋਇਆ, ਨਹੀਂ ਤਾਂ ਆਪਾਂ ਜੀ ਛੇ, ਸਾਢੇ ਛੇ, ਛੇ ਵਜੇ ਤੱਕ ਲਾ ਦਿੰਦੇ ਆ। ਅੱਜ ਪਹਿਲੇ ਦਿਨ ਸਾਢੇ ਸੱਤ ਹੋ ਗਏ। ਅੱਜ ਸਾਡਾ ਟਾਰਗੇਟ ਬਹੁਤ ਲੰਮਾ ਸੀਗਾ ਤੇ ਰਾਸਤੇ ਦੇ ਵਿੱਚ ਦੋ ਤਿੰਨ ਘੰਟੇ ਖਰਾਬ ਹੋਣ ਕਰਕੇ ਤੇ ਆਪਾਂ ਹੁਣ ਆਹ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਇੱਥੇ ਅੱਜ ਦੀ ਰਾਤ ਆਪਾਂ ਗੁਜ਼ਾਰਾਂਗੇ ਤੇ ਸਵੇਰੇ ਆਪਾਂ ਚੱਲਾਂਗੇ ਜੀ ਅਗਲੀ ਯਾਤਰਾ ਤੇ। ਲਓ ਜੀ, ਇਹ ਨਾ ਨਦੀ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ। ਇੱਧਰ ਨਦੀ ਆ ਰਹੀ ਹੈ ਤੇ ਇੱਧਰ ਦੇਖੋ ਇਹ ਰਸਤਾ, ਇਹ ਗੁਰਦੁਆਰਾ ਸਾਹਿਬ।